ਕੁੜੀ ਦਾ ਹੋ ਰਿਹਾ ਸੀ ਵਿਆਹ, ਮੌਕੇ ਤੇ ਆ ਗਿਆ kuri da aashiq ਤਾਂ ਮੁੰਡੇ ਦੇ ਭਰਾ ਨੇ ਕਰਤਾ ਆ ਕੰਮ। ਦੋਸਤੋ, ਅਕਸਰ ਹੀ ਕਈ ਵਾਰ ਮਾਂ ਪਿਓ ਮੁੰਡਾ ਜਾਂ ਕੁੜੀ ਤੋਂ ਬਿਨਾਂ ਪੁੱਛੇ ਹੀ ਧੱਕੇ ਨਾਲ ਉਸ ਦਾ ਵਿਆਹ ਕਰ ਦਿੰਦੇ ਨੇ। ਇਸੇ ਤਰ੍ਹਾਂ ਦੀ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਜੋ ਲੜਕੀ ਤੁਹਾਨੂੰ ਦਿਖਾਈ ਦੇ ਰਹੀ ਹੈ, ਇਸ ਲੜਕੀ ਦਾ ਵਿਆਹ ਹੋ ਰਿਹਾ ਸੀ ਕਿ ਐਨ ਮੌਕੇ ਤੇ ਲੜਕੀ ਨੂੰ ਪਹਿਲਾਂ ਤੋਂ ਹੀ ਜਾਣਦਾ ਇੱਕ ਨੌਜਵਾਨ ਵਿਆਹ ਰੋਕ ਦਿੰਦਾ ਹੈ ਅਤੇ ਕਹਿੰਦਾ ਹੈ ਕਿ ਇਸ ਨਾਲ ਵਿਆਹ ਮੈਂ ਕਰਾਵਾਂਗਾ। ਇਹ ਸਾਰਾ ਕੁਝ ਦੇਖ ਕੇ ਬਰਾਤ ਲੈ ਕੇ ਆਏ ਮੁੰਡੇ ਦਾ ਭਰਾ ਆ ਜਾਂਦਾ ਹੈ ਅਤੇ ਕੁੜੀ ਨੂੰ ਪੁੱਛਦਾ ਹੈ ਕਿ ਜੇਕਰ ਤੂੰ ਇਸ ਮੁੰਡੇ ਨੂੰ ਪਹਿਲਾਂ ਜਾਣਦੀ ਸੀ, ਦੱਸ ਦੇਣਾ ਸੀ। ਜੇਕਰ ਹੁਣ ਵੀ ਤੂੰ ਇਸ ਨਾਲ ਵਿਆਹ ਕਰਵਾਉਣਾ ਚਾਹੁੰਦੀ ਏ ਤਾਂ ਦੱਸ ਦੇ, ਮੈਂ ਆਪਣੇ ਭਰਾ ਦੀ ਬਰਾਤ ਵਾਪਸ ਮੋੜ ਕੇ ਲੈ ਜਾਵਾਂਗਾ, ਕਿਉਂਕਿ ਜੇਕਰ ਵਿਆਹ ਤੋਂ ਬਾਅਦ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਤਾਂ ਬਹੁਤ ਜ਼ਿੰਦਗੀਆਂ ਖਰਾਬ ਹੋ ਜਾਣਗੀਆਂ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਵਿਆਹ ਵਾਲੇ ਮੁੰਡੇ ਦੇ ਭਰਾ ਨੇ ਠੀਕ ਕੀਤਾ ਜਾਂ ਵਿਆਹ ਵਾਲੀ ਕੁੜੀ ਗਲਤ ਕਰ ਰਹੀ ਸੀ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।